ਦੁਬਾਰਾ ਹੱਥ ਨੂੰ ਫੋਨ ਹੱਥ ਪਾਈ, ਦੁਬਾਰਾ ਫੋਨ ਹੱਥ ਪਾ ਕਰ ਦੇ।
ਤੇ ਲੱਕੀ ਆ ਗਈ। ਅੱਛਾ, ਕਾਜ ਵੀ ਵਧੀਆ ਹੈ। ਹੋਰ ਕੀ ਜਵਾਕ ਪੂਰਾ
ਭੂਆ ਬੋਲੋ
ਜਾਂਦਾ ਖਾਂਦਾ ਹੀ ਆ।
ਜਿਸੇ ਕਾਲਜ ਹੋਰ ਪਾ ਦਿੰਨੇ ਆ।
ਨਹੀਂ ਨਹੀਂ, ਮੇਰਾ ਇੰਨੇ ਕੁ ਸਰਦਾ
ਕੰਦਾ ਵੀ ਆ ਗਿਆ ਕਿ ਤੂੰ ਹੀ ਆ ਇਕੱਲੇ?
ਦੇਖ ਲਾ, ਆ ਦੇਖੀ ਭੂਆ ਦੀ ਗੱਲਾਂ ਸੁਣ ਰਿਹਾ ਵਾ, ਦੇਖੀ ਕੰਨ ਲਾ ਕੇ ਦੇਖੀ।
ਧੰਨਵਾਦ। ਆ ਤੁਸੀਂ ਧਰਨਾ ਆ ਧਰਿਆ, ਤੁਸੀਂ ਛੱਡ ਸੀਗੇ ਤੇ ਪਤਾ ਹੀ ਨਹੀਂ ਲੱਗਾ ਕਿੱਧਰ ਗਏ।
ਤੂੰ ਨਹਾਉਣ ਚਲੇ ਗਿਆ ਸੀ।
ਹੋਰ
ਕਰਨ ਗੱਲਾਂ ਸੁਣੀਆਂ ਨਹੀਂ, ਪਤਾ ਨਹੀਂ ਲੱਗਿਆ ਕੀ ਕਿਹਾ ਭੂਆ, ਗੱਲਾਂ ਕੀ ਕਰਦੀ ਆ।
ਲੱਕੀ। ਹਾਂ ਹਾਂ, ਕੱਲ ਨੂੰ ਪਹੁੰਚ ਗਏ, ਕਰੀ ਆਈ ਨਹੀਂ ਤੇ ਉਹ ਆਪਣਾ ਭਰਜਾਈ ਆ ਗਈ।
ਮੁੰਡਾ ਅੱਜ ਆਇਆ ਵਾ, ਇੱਕ ਮਾਸੀ ਦਾ ਤੇ ਇੱਕ ਮਾਮੇ ਦਾ।
ਜਾਂ ਠੀਕ ਹੋ ਜਾਊਗਾ।
ਬਲੌਗ ਵਾਲਾ ਵੇਖਣਾ ਤਾਂ ਸਾਲਾ ਰਹਿੰਦਾ ਹੀ ਇੱਥੇ ਆ।
ਚਲਾ ਭੂਆ ਬਾਬਾ।
ਕਿ ਸਾਡੇ ਜਵਾਕ ਜਿੱਥੇ ਮਰਜ਼ੀ ਰਹਿਣ।
ਵੇ ਸਾਲ ਤੁਸੀਂ ਨਹੀਂ ਪਾਉਣਾ ਜ਼ਿਆਦਾ ਹੀ
ਇਹ ਮੁੰਡਾ ਸੰਗ ਰਿਹਾ ਵਾ ਥੋੜਾ ਥੋੜਾ।
ਠੀਕ ਹੀ ਹੋ ਜਾਏਗਾ।
ਤੇ ਫੇਰ ਹਾਂਜੀ ਗਾਇਸ, ਕਿਵੇਂ ਹੋ ਸਾਰੇ ਜਾਣੇ? ਤੇ ਸਾਡੇ ਬੱਚੇ ਵੀ ਆ ਗਏ। ਇੱਕ ਬੱਚਾ ਸਾਡਾ ਉਧਰ ਖੜਾ ਵਾ ਜੋ ਕਿ ਕੈਮਰੇ ਦੇ ਮੂਹਰੇ ਨਹੀਂ ਆਉਣਾ ਚਾਹੁੰਦਾ। ਤੇ ਅੱਜ ਕੀ ਕਰਨਾ ਫਿਰ ਸ਼ਿਵਰਾਜ ਆਪਾਂ?
ਵੀਡੀਓ ਬਣਾਉਣੀ ਆ।
ਠੀਕ, ਅੱਜ ਅਸੀਂ ਹੈਗੇ ਵਿਹਲੇ। ਤੇ ਮੈਂ ਇੱਕ ਅਰਮਾਨ, ਮੰਮੀ ਡੈਡ ਜੀ ਉਹ ਚਲੇ ਗਏ ਦੀਦੀ ਹੁਣਾਂ ਕੋਲੇ, ਤੇ ਆਪਾਂ ਅੱਜ ਚੱਲੇ। ਅੱਜ ਅਸੀਂ ਵਿਹਲੇ ਆ, ਅੱਜ ਅਸੀਂ ਕੋਈ ਕੰਮ ਨਹੀਂ ਕਰਨਾ, ਅੱਜ ਅਸੀਂ ਰੋਟੀ ਵੀ ਨਹੀਂ ਖਾਣੀ ਹੈ। ਸ਼ਿਵੇ, ਸਹੀ ਗੱਲ ਕਿ ਰੋਟੀ ਖਾਣੀ ਆ?
ਰੋਟੀ ਖਾਵਾਂਗੇ,
ਹਾਏ, ਕਿੰਨਾ ਝੂਠ ਬੋਲਦਾ। ਮੈਨੂੰ ਪਤਾ ਪਹਿਲਾਂ ਕੀ ਕਹਿ ਕੇ, ਮੈਨੂੰ ਕਹਿੰਦਾ ਮਾਮੀ ਜੀ ਅੱਜ ਅਸੀਂ ਰੋਟੀ ਨਹੀਂ ਖਾਣੀ ਹੈਗੀ।
ਇੱਕ ਇੱਕ ਤਾਂ ਖਾਵਾਂਗੇ।
ਮਜ਼ਾਕ ਕਰਦੇ ਆ। ਚਲੋ ਅੱਜ ਆਪ ਚੱਲਦੇ ਆ। ਜੱਟ ਸਾਹਿਬ ਜਿਮ ਚੱਲੇ ਹੋ? ਸਾਨੂੰ ਉਹਦੇ ਕੁਝ ਖਾਣ ਨੂੰ ਲਿਆ ਦਿਓ।
ਓਕੇ, ਚਲੋ ਜੀ।
हाँ, ये क्या बदतमीजी थी, लाइट बंद कर दिया आपने तो। Bye bye. ਚਲੋ ਸ਼ਿਵਰਾਜ ਸਿੰਘ, ਫੋਲੋ ਮੀ। ਅਸੀਂ ਆਏ ਸੀਗੇ ਉੱਪਰ pool ਸਾਫ਼ ਕਰਨ ਵਾਸਤੇ। ਉੱਪਰ ਦੇਖਿਆ ਧੁੱਪ ਬਹੁਤ ਸੀ, ਗਰਮੀ ਬਹੁਤ ਸੀਗੀ। ਉੱਪਰ ਆ ਕੇ ਦੇਖਿਆ ਧੁੱਪ ਜ਼ਿਆਦਾ ਹੀ ਸੀਗੀ, ਗਰਮੀ ਲੱਗੀ ਜਾਂਦੀ ਸੀ, ਇਸ ਕਰਕੇ ਅਸੀਂ ਪ੍ਰੋਗਰਾਮ ਕਰਤਾ ਕੈਂਸਲ। ਹੁਣ ਕਰਾਂਗੇ ਸਵੇਰੇ pool ਦੀ ਸਫਾਈ। ਕਿਉਂ ਬਈ ਗੁਰਕਰਨ ਸਿੰਘ? ਕਹਿੰਦਾ ਹਾਂਜੀ। ਇਸ ਮੁੰਡੇ ਤੋਂ ਸਫਾਈ ਕਰਾਉਣੀ ਆ ਅਸੀਂ ਸਵੇਰੇ pool ਦੀ। ਸ਼ਿਵੇ, ਇਹ ਤੋਂ ਸਫਾਈ ਕਰਾਉਣੀ ਆ ਆਪਾਂ, ਸਹੀ ਹੈ ਨਾ? ਕਰੇਗਾ ਨਾ ਸਫਾਈ? ਪਹਿਲਾਂ ਵਿੱਚ ਪੋਚਾ ਲਾਉਣਾ pool ਦੇ, ਝਾੜੂ ਲਾਉਣਾ ਸੱਚ, ਫਿਰ ਪੋਚਾ ਲਾਉਣਾ ਹੈ। ਉੱਪਰ ਆਪਣਾ ਕੋਈ ਕੰਮ ਨਹੀਂ ਹੈਗਾ। ਚਲੋ ਹਾਂ, ਨੀਚੇ ਜਾ ਕੇ ਅਸੀਂ ਵਰਕਰਾਂ ਦੀ ਵੇਟ ਕਰਦੇ ਹਾਂ। ਕਹਿੰਦੇ ਮੇਰੇ ਵੀਰੋ ਇੰਤਜ਼ਾਰਾਂ ਦੀਆਂ ਘੜੀਆਂ ਖਤਮ, ਲਿਫਾਫੇ ਫੜ ਚੁੱਕੇ, ਲਿਫਾਫੇ ਫੜ ਲਏ ਨੇ ਚੰਬਰਾ ਨੇ। ਚਾਬੀ ਲਿਆਵਾਂਗੇ ਬਾਅਦ ਚ, ਪਹਿਲਾਂ ਪੇਟ ਪੂਜਾ ਕਰ ਲਈਏ।
ਪਹਿਲਵਾਨ ਸਾਹਿਬ, ਇਹ ਕੀ ਲੈ ਕੇ ਆਏ ਹੋ?
ਇਹ ਵੀ ਤੁਹਾਨੂੰ ਦਿਖਾਉਂਦੇ ਆ।
ਕਹਿੰਦੇ ਕਿ ਸ਼ੌਂਕ ਹੀ ਕਹਿੰਦੇ ਹੁੰਦੇ ਅਵੱਲੇ, ਸ਼ੌਂਕ ਹੀ ਨਿਰਾਲੇ ਆ ਜੱਟ ਸਾਹਿਬ ਦੇ ਤਾਂ। 90 ਕਿਲੋਮੀਟਰ ਦੂਰ ਜਾ ਕੇ ਅੱਜ ਅਸੀਂ ਕੁੰਡਾ ਲੈ ਕੇ ਆਏ ਆ। ਸ਼੍ਰੀ ਗਣੇਸ਼ ਕਰਤਾ ਉਦਘਾਟਨ ਕਹਿੰਦੇ। ਪੈਕਿੰਗ ਹੀ ਬਹੁਤ ਤਕੜੀ ਕੀਤੀ ਹੋਈ ਹੈ ਨਾ।
ਬਾਜ਼ਾਰ ਤਿਆਰ
ਮੈਂ ਦੇਖ ਰਿਹਾ ਨਾ ਵੀ ਇਹ ਵੀ ਬਹੁਤ ਭਾਰਾ ਵਾ, ਘੋਟਣਾ ਜਿਹਾ। ਇਹ ਤੁਹਾਡੇ ਸਾਹਮਣੇ ਪੈਕ ਕੀਤਾ ਉਹਨਾਂ ਨੇ, ਪਰ ਤੁਸੀਂ ਆਪ ਹੀ ਕਰਾਇਆ ਦੇਖ ਕੇ, ਹਨਾ?
ਹੂੰ। ਅੱਖਾਂ ਤੇਰੀਆਂ ਤਰਸੀਆਂ ਪਈਆਂ ਨੇ।
ਲੈ ਤਾਂ ਆਂਦਾ, ਇਹ ਧੋਣਾ ਤਾਂ ਮੈਨੂੰ ਹੀ ਪੈਣਾ, ਏਡਾ ਵੱਡਾ ਇਹ ਭਾਰਾ ਹੀ ਬਹੁਤ ਆ, ਤੁਸੀਂ ਆਪ ਧਵਾਇਆ ਕਰਨਾ ਹੁਣ ਇਹ। ਉਹ ਤਾਂ ਸਰ ਜੂ, ਤੁਸੀਂ ਮੇਰੀ ਕੈਂਚੀ ਨਾ ਖਰਾਬ ਕਰਦੇ, ਕੱਪੜੇ ਸਿਉਣ ਵਾਲੀ ਆ ਇਹ। ਚਾਕੂ ਲੈ ਕੇ ਆਵਾਂ ਚਾਕੂ?
ਉਹੀ ਤਾਂ ਕੱਟਿਆ ਜਾਂਦਾ ਨਾ, ਨਹੀਂ ਨਾ ਕੱਟੇ ਤਾਂ।
ਲੈ ਖੋਲੇ ਜਾਣਾ ਵਾ। ਖੁੱਲਾ ਨਹੀਂ ਕੈਮਰੇ ਕੋਲ ਜਾ ਕੇ ਦਿਖਾ। ਚੱਕ ਲੋ ਇਹਨੂੰ ਉੱਥੇ।
ਥੱਲੇ ਰੱਖ, ਥੱਲੇ ਰੱਖ, ਮੈਂ ਦਿਖਾ।
ਧੋਣਾ ਅੱਛਾ।
ਧੋਣਾ।
ਹਾਏ ਹਾਏ।
ਵੀ ਉਹ ਕਹਿੰਦਾ ਵੀ ਚਾਰ ਪੰਜ ਵਾਰੀ ਵੀ ਇਹਨੂੰ ਧੋ ਲਿਓ ਚੰਗੀ ਤਰ੍ਹਾਂ। ਚਾਰ ਪੰਜ ਵਾਰੀ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਇਹਨੂੰ ਤੇ ਪਾਣੀ ਦਾ ਭਰ ਕੇ ਰੱਖ ਦਿਓ ਕਹਿੰਦਾ। ਤੇ ਕਹਿੰਦਾ ਦੇਖ ਲਿਓ ਪਾਣੀ ਸਾਫ਼ ਦੇ ਵਿੱਚ ਕੁਝ ਨਿਕਲਦਾ ਤਾਂ ਨਹੀਂ ਹੈਗਾ, ਵੀ ਜਾਂ ਵਿੱਚੋਂ ਕੋਈ ਤਲੀ ਤਾਂ ਨਹੀਂ ਕਿਸੇ ਪਾਸੋਂ ਹੈਗੀ, ਵੀ ਪਤਾ ਲੱਗ ਜਾਊਗਾ। ਕਹਿੰਦਾ 100 150 ਸਾਲ ਵੀ ਇਹ ਖੜਦੇ ਹੁੰਦੇ ਆ।
ਸੋ ਭਾਰਾ ਹੀ ਬਹੁਤਾ, ਮੈਂ ਤਾਂ ਇਹ ਸੋਚ ਮੈਂ ਧੋਊਂਗੀ ਕਿਵੇਂ ਇਹਨੂੰ।
ਮੈਂ ਰਖਾ ਦੂੰ ਤੇ ਚੱਕ ਕੇ ਤੁਹਾਨੂੰ ਤੇਰੇ ਤੇ ਕਰਾਂ ਵਿੱਚ ਮਾਰਿਆ ਕਰਨਾ, ਆਪਾਂ ਕਹਿੰਦਾ ਕੱਲ ਵੇਟਦੇ ਆ ਕਿਤੇ ਅੱਗੇ।
ਲੈ
ਬਿਜਲੀ ਚੀਜ਼ ਜ਼ਿਆਦਾ ਸਾਫ਼ ਕਰਨ ਵਾਲੀ ਹੁੰਦੀ ਹੈ। ਇਹ ਰੱਖ ਕੇ ਹੀ ਮਾਰ ਵਿੱਚ।
ਚੱਕ kundaghotna ਨਿੱਤ ਲਾਈਏ ragra.
ਹਾਂ ਤਾਂ ਮੈਂ ਸਵਾਦ
ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ।
ਆ ਨਜ਼ਾਰੇ ਲਿਆਵਾਂਗੇ ਨਜ਼ਾਰੇ, ਬਹੁਤ ਦੂਰੋਂ ਲੈ ਕੇ ਆਂਦਾ ਇਹ।
ਤੇ ਸਕਿਨ ਵੀ ਦੇਖ ਲਓ, ਟੈਨ ਵੀ ਹੋ ਗਈ ਇੱਧਰ, ਹੱਥ ਦਾ ਰੰਗ ਤੇ ਮੂੰਹ ਦਾ ਰੰਗ ਦੇਖ ਲਓ ਬਾਹਾਂ ਦਾ।
ਸਵੇਰ ਤੇ ਗਏ ਸੀਗੇ, ਹੱਥਾਂ ਦੇ ਰੰਗ ਵੀ ਕਾਲੇ ਕਰ ਲਏ, ਤਾਂ ਪੂਰੀ ਮੈਂ ਟੀ-ਸ਼ਰਟ ਪਾਈ ਹੋਈ ਤਾਂ।
ਹੁਣ ਆਪਾਂ ਇਹ 'ਚ ਬਣਾਵਾਂਗੇ ragra.
ਫਿਰ ਤੁਹਾਨੂੰ ਦਿਖਾਵਾਂਗੇ ਸਾਰਿਆਂ ਨੂੰ ragra ਕਿਵੇਂ ਬਣਾਈਦਾ ਵਾ।
ਅੱਜ ਨਹੀਂ, ਕੱਲ ਨੂੰ।
ਵੈਸੇ ਤਾਂ ਪਹਿਲੇ ਵੀ ਅੱਗੇ ਵੀ ਦਿਖਾਉਣਾ ਰਹਿਣਾ ਮੈਂ।
ਕੱਲ ਨੂੰ ਪੂਰਾ ਵਲੌਗ ਬਣਾਵਾਂਗੇ ਆਪਾਂ ਰਗੜੇ ਦਾ।
ਅੱਜ ਜਿਹੜਾ ਨਵਾਂ ਲੈ ਕੇ ਆਂਦਾ ਵਾ ਆਪਾਂ, ਇਹਨੂੰ ਕਹਿੰਦੇ ਆ ਸਰੋਤਰ, ਤੇ ਇਹ ਹੋ ਗਿਆ ਆਪਣਾ ਕੁੰਡਾ।
ਸਰੋਤਰ, ਮੈਂ ਤਾਂ ਘੋਟਣਾ ਹੀ ਕਹਿਣ ਲੱਗੀ ਸੀਗੀ।
ਨਹੀਂ, ਸਰੋਤਰ ਆਪਣਾ, ਤੇ ਲੈ ਕੇ ਬਾਬੇ ਦਾ ਨਾਂ ਤੇ ਤੁਹਾਨੂੰ ਦਿਖਾਵਾਂਗੇ ਤਾਕਤਵਰ ਚੀਜ਼ ਜਿਹੜੀ ਆਪਣੀ
ਕੱਲ ਡੈਡੀ ਉਹਨਾਂ ਨੇ ਆਉਣਾ ਵਾ, ਡੈਡੀ ਉਹਨਾਂ ਨੂੰ ਤਾਂ ਕੁਛ ਨਹੀਂ ਪਤਾ ਹੈਗਾ, ਤੁਹਾਨੂੰ ਉਹਨਾਂ ਦਾ ਰਿਐਕਸ਼ਨ ਦੇਖਦੇ ਆ ਕੀ ਆ।
ਕੀ ਆ, ਦੱਸਣਾ ਨਹੀਂ ਕਿਸੇ ਨੂੰ ਆਪਾਂ, ਜਦੋਂ ਬਣਾਵਾਂਗੇ ਉਦੋਂ ਦਿਖਾਵਾਂਗੇ।
ਦੱਸਣਾ ਨਹੀਂ ਹੈਗਾ ਹਜੇ ਆਪਾਂ।
ਜਿਹੜਾ ਦੂਜਾ ਨਹੀਂ ਆਪਣਾ ਸਤਨਾਮ ਆ ਜਿਹੜਾ, ਉਹ ਜਿਹੜਾ ਗੇਟ ਖੜੀ ਆ, ਜਿਹੜਾ 7 ਫੁੱਟ 4 ਇੰਚ ਦਾ ਜਿਹੜਾ ਰੈਸਲਿੰਗ ਵਾਲਾ ਲੰਬਾ ਜਿਹਾ, ਉਹਨੇ ਵੀ ਬੁੱਕ ਕਰਾਇਆ ਵਾ।
ਛੋਟਾ। ਹਾਂ, ਮੈਂ ਨਹੀਂ ਦੇਖਿਆ ਹੈਗਾ।
ਉਹਨੇ ਆਹ ਚੀਜ਼ ਸਟੀਲ ਦੀ ਲਵਾਈ, ਜਿਹੜੀ ਆ ਲੋਹੇ ਦੀ ਲੱਗੀ ਆ ਨਾ, ਉਹਨੇ ਸਟੀਲ ਦੀ ਲਵਾਈ ਆ।
ਉਹ ਨਾਮ ਵੀ ਲਿਖ ਕੇ ਦਿੰਦੇ ਆ ਨਾ ਉਹ।
ਨਾਮ ਵੀ ਲੈ ਕੇ ਤੇ 2-3 ਘੰਟੇ ਲੱਗ ਜਾਂਦੇ ਨਾਮ ਲਿਖਣ ਨੂੰ, ਤੇ ਅਗਲੇ ਨਾਲ ਉਹਨੂੰ ਟਾਈਮ ਲੱਗਣਾ ਸੀਗਾ। ਮੈਂ ਕਿਹਾ ਬਾਈ ਯਾਰ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ।
5:30 ਵੱਜ ਚੁੱਕੇ ਆ ਸ਼ਾਮ ਦੇ, ਸਵੇਰ ਦੇ
ਫਿਰ ਮੈਂ ਗਿਆ ਸੀਗਾ 10:30 ਵਜੇ।
ਹਾਂ 10:30 ਵਜੇ ਗਏ ਆ, ਸਵੇਰ ਦੇ 5:30 ਵਜੇ ਆਏ ਆ। ਚਲੋ ਚੱਕੋ ਹੁਣ ਇਹਨੂੰ, ਮੂਹਰਤ ਕੀ ਦੇਖਦੇ ਹੋ?
ਇਹਨੂੰ ਧੋਣਾ ਆਪਾਂ ਹੁਣ। ਇਹ ਅੱਖੀ
ਆਏ ਓਏ ਰੱਬਾ, ਤੇ ਚੱਕਣਾ ਵੀ ਨਾ ਆਏ ਪਿਆ ਕਰ ਲਓ।
ਉਹਦੇ ਵਿੱਚ ਰੱਖੇ ਤੇ ਉਹ ਨਾ ਕਿਤੇ ਟੁੱਟ ਜਾਵੇ ਨਾ।
ਹਾਏ, ਮੈਂ ਤਾਂ ਮੋਢਾ ਨਿਕਲ ਗਿਆ ਬੇ।
ਮੈਂ ਤੈਨੂੰ ਕਹਿੰਦਾ ਮੈਂ
ਮੋਟੂ ਤਾਂ ਭਾਰਾ ਬਹੁਤ ਆ ਇਹ ਤਾਂ, ਮੈਂ ਤਾਂ ਸਿਰਫ ਉੱਥੋਂ ਸਮਾਨ ਹੀ ਫੜਾ ਸਕਦੀ ਆ।
ਪਰ ਇਹਨੂੰ ਛੱਡ, ਉਹਦੇ ਵਿੱਚ ਕਿਤੇ ਉਹ ਟੁੱਟ ਤਾਂ ਨਹੀਂ ਜਾਊਗਾ ਕਿਤੇ?
ਟੁੱਟੂਗਾ ਹੀ ਉਹ ਤਾਂ, ਪਤਾ ਹੋਣਾ ਹੁੰਦਾ ਤਾਂ ਇੰਨਾ ਭਾਰਾ ਵਾ। ਮੈਂ ਤਾਂ ਮੋਢਾ ਨਿਕਲਣ ਵਾਲਾ ਹੋ ਗਿਆ।
ਧੋਈ ਕਿੱਥੇ ਨੂੰ?
ਆਈਂ ਧੋਣਾ ਪੈਣਾ ਇਹ ਤਾਂ।
ਉੱਤੇ ਰੱਖ ਕੇ
ਹਾਂ
ਧਵਾ ਦੇਣਾ ਕਿ ਰਾਤ 4-5 ਵਜੇ ਆਪਾਂ ਬਣਾ ਉੱਪਰ ਧੋ ਕੇ ਆਈਏ ਤਾਂ ਲੈ ਜਾਈਏ।
ਲੈ ਹੋਰ ਕੁਛ ਤੇ ਰੋ ਰੋ ਮੈਂ ਇੱਥੇ ਧੋ ਲੂੰਗੀ ਮੈਂ, ਛੱਡ ਦੋ ਤੁਸੀਂ ਇਹਨੂੰ। ਫਿਰ ਆਹ ਪਾਣੀ ਅੰਬ ਖਾਣੇ ਹੁੰਦੇ
ਕੀ ਬਣਾਉਣਾ ਤੂੰ? ਮਸਾਲਾ ਲਾਈ ਨਹੀਂ ਮਸਾਲਾ?
ਇਹ ਖਾਣੇ ਨਹੀਂ ਹੈਗੇ, ਮੈਂਗੋ ਸ਼ੇਕ ਬਣਾਉਣਾ ਇਹਨਾਂ ਦਾ।
ਚਲੋ ਆ ਮੈਂ ਬਣਾ ਲਓ। ਉਹ ਕਿਹਦੇ ਗਲਾਸ ਨੇ?
ਆ ਦੇ ਲਓ ਜਵਾਕ ਕਹਿੰਦੇ ਪਹਿਲਾਂ ਮੈਂਗੋ ਸ਼ੇਕ ਪਿਲਾਓ, ਫੇਰ pool ਤੋਂ ਚੱਲਾਂਗੇ। ਨਹਾਉਣਾ ਵੀ ਇਹਨਾਂ ਨੇ ਤੇ ਬਲੈਕਮੇਲ ਵੀ ਕਰ ਰਹੇ ਆ। ਹੈ ਬੱਚਿਓ? ਕਹਿੰਦਾ ਹੂੰ। ਚਲੋ ਚੱਲੀਏ ਬੱਚਿਓ ਫਿਰ, ਆ ਜਾਓ। ਹੁਣ ਆਪਾਂ ਕਰਨ ਲੱਗਾ pool ਸਾਫ਼। pool ਦੇ ਵਿੱਚ ਪਈ ਹੈ ਕਾਫੀ ਜ਼ਿਆਦਾ ਮਿੱਟੀ, ਕਿਉਂਕਿ ਤੁਹਾਨੂੰ ਪਤਾ ਉੱਪਰ ਛੱਤ ਦੇ ਕਰਕੇ ਹਨਾ ਮਿੱਟੀ ਪੈ ਜਾਂਦੀ। ਕੱਲ ਹਨੇਰੀ ਵੀ ਆਈ ਸੀਗੀ। ਤੇ ਆਪਾਂ ਕਰਾਂਗੇ ਇਹਦੀ ਸਫਾਈ ਹੁਣ। ਨਹਾਉਣਾ ਤੁਸੀਂ ਸਾਰਿਆਂ ਨੇ ਆ, ਧੋਣਾ ਮੈਨੂੰ ਕੱਲੀ ਨੂੰ ਪੈ ਰਿਹਾ ਵਾ। ਬਾਈ ਵੀਰੇ ਧੱਕਾ ਕਰਦੇ ਸੀ ਜਵਾਕ ਨਾਲ।
ਠੀਕ ਹੈ ਜੀ, ਸਿੱਧੇ ਰੱਖੀ। ਨਹੀਂ ਵੜ ਦਿੰਦਾ ਫਿਰ।
ਪਾਣੀ ਨਾ ਮਾਰ ਦਈਏ, ਪਾਣੀ ਪੋਚਾ ਲਾਵਾਂਗੇ। ਕਹਿੰਦੇ ਪੋਚਾ ਲੱਗ ਰਿਹਾ ਮੇਰੇ ਵੀਰੋ।
ਆ ਜਾ ਸ਼ਿਵਰਾਜ।
ਚੱਲ ਕਰਨਾ।
ਨਹਾਉਣਾ ਮਾਮੇ ਨੇ ਦੇਖੀ ਤੁਹਾਡੇ ਨੇ ਪਹਿਲਾਂ ਰਾਤ ਨੂੰ ਸਹੁਰਿਆਂ ਨੇ ਕੰਮ ਮੇਰੇ ਤੋਂ ਕੱਲੀ ਤੇ ਕਰਾਉਣ ਲੱਗੇ ਤੁਸੀਂ।
ਚੱਲ ਕਰਨਾ।
ਰਵਾਨਾ ਹੋ ਚੁੱਕੇ ਆ। 8 ਵਜੇ ਅਸੀਂ ਆਏ ਸੀਗੇ, pool ਧੋਤਾ, ਥੱਲੇ ਫਸਟ ਚਕਨਾ ਚੈੱਕ ਕਰਤਾ। ਪਤੀ ਦੇ ਮੇਰੇ ਬਾਲ ਉਹ ਯਾਰ ਕਿੰਨਾ ਝੂਠ ਬੋਲਦਾ ਬੰਦਾ ਇਹ।
ਧੋਤਾ ਸਾਰਾ ਮੈਂ ਹੀ ਆ। ਹਾਂ ਜਲਾ ਉਹ ਝਾੜੂ ਫੜਿਆ ਕੱਲਾ, ਪਾਣੀ ਮਾਰ ਮਾਰ ਥੱਕ ਗਿਆ ਮੈਂ ਤਾਂ ਬਾਲਟੀਆਂ ਨਾਲ। ਪੈਪ ਭੈਣ ਉਧਰਲੇ ਘਰੇ ਪਈ ਆ।
ਪੈਪ ਲਿਆਉਂਦੇ।
ਮੈਂ ਤਾਂ ਕਿਹਾ ਸੀ ਪੈਪ ਲਿਆਓ, ਮੰਨੇ ਹੀ ਨਹੀਂ ਕੋਈ। ਹਾਂ ਕਿ ਉਹਨੂੰ ਬਾਲਟੀ ਜਾ ਕੇ ਹਾਰ ਕੇ ਫਿਰ ਮੈਨੂੰ ਭੱਜਣਾ ਪਿਆ ਮਗਰ।
ਗੁੱਗੂ ਗੱਲ ਲੱਗੂ ਤੁਰਦਾ ਆਇਆ ਇਹਦਾ ਮਾਮਾ।
ਐਂ ਕਰਤਾ ਫਿਰ ਜੱਟ। ਢੋਹੀ ਵਿੰਗੀ ਹੋ ਗਈ ਨਾ ਬਾਲਟੀਆਂ ਚੱਕਦੇ ਦੀ। ਤੋਰ ਤਾਂ ਪਹਿਲਾਂ ਦੂਜੀ ਸੀ, ਗੁੱਗੂ ਗੱਲ ਵਾਲੀ ਵੜ ਗਈ।
ਰੱਬਾ। ਚਲੋ ਵੀ ਹੁਣ ਆਹ ਦੇ ਸੁੱਕ ਵੀ ਗਿਆ ਦੇਖੀ,
ਪਾਣੀ ਦੇ ਬਾਲਟੀਆਂ ਭੈਣ ਚ ਤੋਰ ਬਦਲ ਦਿੰਦੀਆਂ ਨੇ।
ਨਾਲ ਦੀ ਨਾਲ ਸੁੱਕ ਗਿਆ ਵਾ। ਹੁਣ ਸਵੇਰੇ ਸਾਜਰੇ ਪਾਣੀ ਭਰਾਂਗੇ, ਇੱਕ ਵਾਰੀ ਫੇਰ ਸਾਫ਼ ਕਰਕੇ ਪੋਚਾ ਮਾਰ ਕੇ pool 'ਚ ਫੇਰ ਧੋਵਾਂਗੇ। ਪੋਚਾ ਮਾਰ ਕੇ ਧੋ ਕੇ ਫੇਰ ਭਰਾਂਗੇ। ਦਿਮਾਗ ਖਰਾਬ ਹੋ ਗਿਆ ਭੱਬਰ ਦੇ ਦਿਮਾਗ। ਚਲੋ ਹੁਣ ਬੱਸ ਨੂੰ ਡੋਲੀ ਜਾਂਦੇ ਆ ਹੁਣ। ਸਫਾਈ ਕਰਤੀ ਆ ਬਈ। pool ਚੈੱਕ ਕਰਾ ਸ਼ਿਵਰਾਜ ਸਿੰਘ, ਚਕਨਾ ਚੈੱਕ ਹੋ ਗਿਆ ਨਾ, ਚਕਨਾ ਚੈੱਕ।
ਯੈਸ।
ਆਹ ਬਾਲਟੀ ਕਿੱਧਰ ਰੱਖਣੀ?
ਇੱਥੇ ਮੈਨੂੰ ਇਹ ਨੀਚੇ ਲੈ ਕੇ ਆਈ। इससे हम ਪੌਦਿਆਂ को ਪਾਣੀ डालते हैं। ਤੇ ਇੱਕ ਵਾਰੀ ਮੈਂ ਵੀ ਕੁਛ ਵੀ ਹੋ ਚੁੱਕੀ ਸੀ।
ਕਹਿੰਦਾ ਮੈਂ ਆ ਗਿਆ ਉੱਪਰ ਤਾਂ pool ਧੋਤਾ ਗਿਆ, ਵਿਹੜਾ ਧੋਤਾ ਗਿਆ। ਇਹਦਾ ਕੋਈ ਕੰਮ ਨਹੀਂ ਕਰ ਸਕਦੇ ਮੇਰੇ ਤੋਂ ਬਿਨਾਂ।
ਹਾਏ ਕਿੰਨਾ ਝੂਠ ਬੋਲਦੇ ਆ ਸਰ। ਵਿਹੜਾ ਧੋਇਆ ਤੁਸੀਂ, pool ਮੈਂ ਕੱਲੀ ਨੀ ਧੋਤਾ, ਮੈਂ ਤੇ ਜਵਾਕਾਂ ਨੇ। ਪੁੱਛ ਦੱਸੋ ਜਵਾਕੋ, ਨਾਲ ਦੱਸ ਵੀ ਮੰਮੀ ਵੀ ਹੋ ਚੁੱਕੀ ਸੀਗੀ ਇੱਕ ਵਾਰੀ।
ਐਂ ਵੀ ਬੜਾ ਇੰਨੀ ਠੰਡੀ ਹਵਾ ਚੱਲਦੀ ਹੈ।
ਗੁਰਕਰਨ ਨੇ ਤੂੰ ਤਾਂ ਝੂਠ ਬੋਲਦਾ ਹੈਗਾ, ਉਹ ਤੋਂ ਪੁੱਛ ਲੈ ਜਵਾਕ ਤੋਂ।
ਪਰ ਮੇਰੇ ਤੋਂ ਬਿਨਾਂ ਵਿਹੜਾ ਨਹੀਂ ਧੋ ਸਕਦੇ ਸੀਗੇ।
ਜਦੋਂ ਅਸੀਂ pool ਧੋਂਦੇ ਸੀ ਸਾਨੂੰ ਬਾਜਾਂ ਮਾਰ ਕੇ
10 ਫੋਨ ਕੀਤੇ, 10 ਫੋਨ ਤਾਂ ਆਇਆ ਮੈਂ ਉੱਪਰ।
10 ਫੋਨ ਕਰਕੇ ਕੀ ਕਹਿੰਦੇ ਸਾਨੂੰ?
ਕਹਿੰਦੇ ਵਿਹੜਾ ਨਹੀਂ ਧੋਤਾ ਜਾਂਦਾ ਸਾਥ। ਮੈਂ ਕਿਹਾ ਹੋ ਜਾਓ ਪਾਸੇ।
ਵਿਹੜਾ ਨੀ ਧੋਤਾ ਨਾ, pool ਧੋ ਲਿਆ ਸੀ ਨਾ, ਵਿਹੜਾ ਧੋਇਆ ਕਹਿੰਦਾ।
ਹੂੰ।
ਪਾਣੀ ਪਾਣੀ ਕਰਤਾ ਵਿਹੜੇ ਦੇ ਉੱਤੇ ਮੈਂ।
ਇਹ ਵਿਹੜਾ ਨਹੀਂ, ਨਾਲੇ ਫਰਸ਼ ਆ ਇਹ, ਛੱਤ ਆ, ਛੱਤ ਛੱਤ ਆ ਇਹ, ਛੱਤ ਟੈਰਸ।
ਸਾਡੇ ਲਈ ਤਾਂ ਵਿਹੜਾ ਹੀ ਹੈ।
ਚਲੋ ਯਾਰ ਚੱਲੀਏ, ਰੋਟੀ ਲਾਈਏ ਹੁਣ। ਹੁਣ ਜਾ ਕੇ ਅਸੀਂ ਰੋਟੀ ਬਣਾਉਣੀ ਆ, ਫਿਰ ਅਸੀਂ ਬਣਾਵਾਂਗੇ। ਮੈਨੂੰ ਲੱਗਦਾ ਇਸ ਹਿਸਾਬ ਨਾਲ ਹਾਲਾਤ ਆ, ਹਨੇਰੀ ਹਵਾ ਚੱਲੀ ਜਾਂਦੇ ਆ, ਜੇ ਰੋਟੀ ਨਾ ਭਰ ਜਾਣ।
ਨੀਚੇ ਚੱਲੋ, ਰੋਟੀ ਦਿਓ ਨਾਲੇ ਮੈਨੂੰ ਨਾਲੇ ਜਵਾਕਾਂ ਨੂੰ। ਝਾੜੂ ਜਿਹਾ ਮਾਰਨੇ ਕਰੋ ਬੰਦ।
ਚਲੋ ਬਾਹਰ ਲੈ ਕੇ ਚਲੋ, ਅਸੀਂ ਥੱਕ ਚੁੱਕੇ ਆ।
ਚਲੋ ਚੱਲੀਏ ਭੰਡਤਾਂ ਦੇ ਢਾਬੇ ਤੇ।
ਚਲੋ ਬਈ ਚੱਲੀਏ, ਚਲੋ ਆ ਜਾਓ,
ਅਸੀਂ ਜਾਵਾਂਗੇ ਰਾਜ ਢਾਬੇ ਤੇ।
ਆ ਜਾਓ ਬਈ। ਤੁਹਾਡੀ ਕਿਹੜੀ ਕਿਹੜੇ ਕਲਰ ਦੀ ਆ ਡੀਡੀ?
ਮੇਰੀ ਹਰੀ ਆ, ਫਿਰ ਤੇਰੀ ਲਾਲ ਆ, ਫਿਰ ਪੀਲੀ ਉਹ ਲੈ ਲਓ, ਉਹ ਲੈ ਲਓ।
ਚਲ ਮੈਨੂੰ ਰੈੱਡ ਦੇ ਦਿਓ। ਮੇਰੀ ਵਾਰੀ ਆ ਗਈ।
ਚੱਲਣੀ ਨਹੀਂ ਹੈਗੀ ਤਾਂ
ਰਾਜ
ਨਵੀਂ ਨੇ ਆਪਦੇ ਕਰਕੇ।
ਮੈਂ ਜਿੱਤਣ ਲੱਗੀ ਆ।
ਆਹ ਜੇ ਕੱਟੀ ਜਾਂਦਾ ਸੀ ਟਾਕਸ ਸਿਖਾ ਦੋ ਇਹਨੂੰ ਤਾਂ।
ਮੇਰੀ ਵਾਰੀ ਆ।
ਅੰਦਰਲੀ ਚੱਲ।
ਫਿਰ ਜੇ ਇੱਕ ਨਾ ਆਇਆ ਦੁਬਾਰਾ।
ਕੋਈ ਨਾ, ਇੰਨਾ ਟਾਈਮ ਤੇ ਆਈ ਜਾਊਗਾ।
ਮਾਮਾ ਕਦੋਂ ਸੋਚਿਆ ਜਿਹਾ ਪਿਆ ਤੇ।
ਭੱਜਣ ਲੱਗਿਆ ਹੁਣ।
ਓਏ ਤੇ ਰਹਿਣ ਦੇ।
ਆ ਕੇ ਹਾਏ ਬੱਬੇ ਹਾਏ ਕਾ ਤੂੰ ਕੱਟਿਆ ਦੇਖੀ।
ਹਾਏ ਮੰਮੀ,
ਸ਼ਰੀਫ ਮੁੰਡਾ।
ਮਗਰੋਂ ਭੱਜ ਗਈ ਫੇਰ ਹੁਣ,
ਕੋਈ ਨਾ ਮੁੜ ਤੇਰੀ ਹੋਈ ਹਾਲ ਲੱਗੀ ਆ, ਤੂੰ ਯਾਦ ਰੱਖੀ। ਕੋਈ ਨਾ।
ਮਗਰੋਂ ਭੱਜ ਗਈ ਹੁਣ।
ਕੋਈ ਨਾ
ਚੱਲ ਚੱਲ ਫਿਰ।
ਮਾਮੀ ਜੀ ਕਹਿੰਦੇ ਸੀ ਨਾ ਇੱਕ ਨਹੀਂ ਆਉਣਾ, ਸਾਨੂੰ ਇੱਕ ਲਿਆਤਾ ਸੀ।
ਕੋਈ ਨਾ, ਮੇਰੀਆਂ ਤਿੰਨ ਚਲੇ ਗਈਆਂ, ਅੱਕੇ ਰਹਿੰਦੇ ਮੋਟੂ। ਮੈਨੂੰ ਕਹਿੰਦੇ ਸੀ ਨਾ, ਜਿਹਨੂੰ ਕਹਿੰਦੇ ਸੀ ਖੇਡਣਾ ਨਹੀਂ ਦਾ ਖੇਡਣਾ ਨਹੀਂ ਦਾ, ਇਹਨੂੰ ਬਾਹਰ ਕੱਢੋ ਲੈ ਲਾ।
ਉਹ ਤੈਨੂੰ ਛੱਡੀ ਜਾਂਦੇ ਸੀ ਤਾਂ ਲੰਘ ਗਈ ਤੂੰ।
ਉਹ ਬਸ ਉਹ ਬਸ ਬਸ ਬਸ, ਇਹ ਤਾਂ ਕਿਸਮਤ ਦੀ ਗੱਲ ਹੁੰਦੀ ਆ।
ਗੁਰਕਾਦੀ ਅੰਦਰ ਚਾਰ ਹੀ ਅੰਦਰ ਰੀੜੀਆਂ ਰਹਿਣੀਆਂ ਸੀ।
ਉਹ ਬਸ ਕਰਿਆ ਕਰੋ ਮੋਟੂ,
ਤੈਨੇ ਤਾਂ ਨਾਮ ਹਟ ਜਾ ਚਾਰ ਨੰਬਰਾਂ।
ਮੈਨੂੰ ਚੱਲਣ ਦੋ, ਮੇਰੀ ਵਾਰੀ ਕਦੋਂ।
ਤੂੰ ਕੁਛ ਨਹੀਂ ਕਰ ਸਕਦਾ, ਮੇਰੀ ਡੇੜੀ ਦਾ ਵਿਗਾੜ ਸਕਦਾ।
ਮੁਝੇ ਕਿਆ ਹੈ?
ਹਾਂ, ਤੇਰੇ ਕੋਈ ਬੁਲਾਏ, ਤੇਰੇ ਕੋਈ ਬੁਲਾਏ, ਕੁਛ ਨਹੀਂ ਕਰ ਸਕਦਾ ਤੂੰ ਮੇਰੀ ਡੇੜੀ ਦਾ।
ਤਿੰਨ ਵਾਰੀ ਮੈਂ ਹੀ ਅੰਦਰ ਕੀਤੀ ਹੈ।
ਹਾਂ, ਭੀਖ ਮੰਗ ਮੰਗ ਕੇ ਇੱਕ ਆਇਆ, ਉਹਦਾ ਕੀ ਫਾਇਦਾ? ਹਾਂ, ਖੇਡਣੀ ਤੈਨੂੰ ਕੀ ਮੋਦੀ
ਜਿੱਤਿਆ ਕੌਣ ਆ ਦੱਸੋ ਪਹਿਲਾਂ ਮੈਨੂੰ।
ਮਾਮੀ ਕੀਤੀ ਹੈ।
ਹਮ ਜਿੱਤੇ ਹੈ ਰੇ ਬਬੂਆ।
10-10 ਵਾਰੀ ਛੱਡਿਆ ਇਹਨੂੰ ਤਾਂ ਜਿੱਤੀ ਏ।
ਜਿਹੜਾ ਬੰਦਾ ਹਾਰਦਾ ਹੁੰਦਾ ਉਹ ਆਹੀ ਕਹਿੰਦਾ ਹੁੰਦਾ ਵਾ। ਚਲੋ ਅਸੀਂ ਦਿਮਾਗ ਠੰਡਾ ਕਰੋ, ਮੈਂ ਜਿੱਤ ਚੁੱਕੀ ਆ। ਜਿਹਨੂੰ ਕਹਿੰਦੇ ਸੀ ਖੇਡਣਾ ਨਹੀਂ ludo, ਖੇਡਣੀ ਨਹੀਂ ਆਉਂਦੀ, ਖੇਡਣੀ ਨਹੀਂ, ਮੈਂ ਜਿੱਤ ਗਈ। ਹੂ ਹੁਰਰਾ ਪਾਰਟੀ।
ਤੂੰ ਖੁਸ਼ ਹੈ ਨਾ? ਤੂੰ ਖੁਸ਼ ਹੈ ਨਾ? ਇਹ ਮੇਰੀ ਬੜਾ ਖੁਸ਼ ਹੁੰਦਾ ਸੀ।
ਚੱਲ ਬਾਈ।
ਚੱਲ ਕੋਈ ਨਾ, ਮੈਂ ਜਿੱਤ ਗਈ। ਹੁਣ ਮੈਂ ਉਹਦਾ ਕੰਮ
ਇੱਕ
हमारे यहाँ
ਨਿਬੇੜ ਲਾਂ।
ਵਾਰੀ ਛੱਡਿਆ ਉਹਨੇ।
नहीं नहीं, हमारे यहाँ ऐसा ही होता है।
ਇਹ ਮੈਂ ਤਾਂ ਇੱਕ ਹੋਣਾ, ਇੱਕ ਹੋਣਾ ਚਾਹੀਦਾ ਹੁਣ ਮੈਨੂੰ। ਇਹ ਦੱਸਾਂ ਇਹਨੂੰ ਪਟਾਕੇ ਪਾਉਣਾ ਚਾਹੀਦਾ ਮੈਂ।
ਤੁਹਾਨੂੰ ਬੁਲਾਉਂਦੇ ਆ magngo ਸ਼ੇਕ, ਦਿਮਾਗ ਠੰਡਾ ਕਰੋ ਤੁਸੀਂ ਆਪਦਾ।
2 ਮਿੰਟ, 2 ਮਿੰਟ।
2 ਮਿੰਟ, 2 ਮਿੰਟ ਕੀ
magngo ਸ਼ੇਕ ਗੁਰਕਰਨ ਨੂੰ ਪਿਲਾਇਆ ਜਾਵੇ।
ਅੜੀ ਤੈਨੂੰ ਪਟਾਕਾ ਪਾਉਣਾ ਸੀਗਾ ਤੇਰਾ।
ਥੋੜਾ ਥੋੜਾ ਰਹਿ ਗਿਆ ਹੁਣ।
ਐਵੇਂ ਪਿੱਛੇ ਜਾਂਦਾ
ਮੈਂ ਤਾਂ ਜਿੱਤ ਗਈ ਬਸ ਮੇਰੇ ਵੀਰੇ।
ਜਾਂਦਾ ਜਾਂਦਾ ਪੜਾਕਾ ਪਾ ਦੇ ਅੱਧੇ ਦਾ।
ਹੋ ਹਾਈ ਗਾਇਸ, ਭੈਣੇ ਮੈਂ ludo ਗੇਮ ਜਿੱਤ ਚੁੱਕੀ ਆ। ਗਾਇਸ ਗਾਇਸ ਗਾਇਸ, ਮੇਰਾ ਘਰ ਵਾਲਾ ਕਹਿੰਦਾ ਸੀ ਉਹਨੂੰ ਖੇਡਣਾ ਨਹੀਂ ਆਉਂਦਾ। ਗਾਇਸ, ਇਹ ਗੱਲ ਕਿਹਨੇ ਕਹੀ ਸੀਗੀ?
ਦੱਸਦਾ ਤੈਨੂੰ
ਮਾਮੇ ਨੇ ਗਈ ਸੀ।
ਸ਼ਿਵੇ, ਕਿਹਨੇ ਕਹੀ ਸੀ ਵੀ ਇਹਨੂੰ ਬਾਹਰ ਕੱਢੋ ਯਾਰ, ਇਹਨੂੰ ਖੇਡਣਾ ਨਹੀਂ ਆਉਂਦਾ?
ਮਾਮੇ ਨੇ।
ਉਹਦੇ ਮਗਰ ਲਾ ਨਾ,
ਮਾਮੇ ਨਾਲੇ ਟੈਨਸ਼ਨ ਹੀ ਪਈ ਕਿਤੇ ਕੱਟ ਨਾ ਜਾਵੇ।
ਉਹ ਤਾਂ ਗੱਲ ਕਰੋ, ਮੇਰੇ ਐਨਕਾਂ ਨਹੀਂ ਲੱਗੀਆਂ ਸੀਗੀਆਂ ਨਹੀਂ, ਮੈਂ ਤਾਂ ਆਏ ਫੱਟੇ ਚੱਕ ਦੇਣੇ ਸੀ।
ਮੈਂ ਤਾਂ ਲੰਘ ਹੀ ਜਾਣਾ।
ਮਾਮਾ।